ਭਾਰਤ ਬੰਦ ਦੇ ਸੱਦੇ ਦੇ ਲਈ ਅੱਜ ਕਿਸਾਨ ਯੂਨੀਅਨ ਵੱਲੋਂ ਜੋ ਸੱਦਾ ਦਿੱਤਾ ਗਿਆ, ਉਹਦੇ ਸੱਦੇ ਉੱਪਰ ਅੱਜ ਇਸ ਚੌਂਕ ਦੇ ਵਿੱਚ ਇਕੱਤਰ ਹੋਈ ਭਾਰੀ ਗਿਣਤੀ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਸੰਵਿਧਾਨ ਦੇ ਵਿੱਚ ਸ਼ੁਰੂ ਦੇ ਵਿੱਚ ਇੱਕ ਗੱਲ ਲਿਖੀ ਗਈ ਹੈ। ਭਾਰਤੀ ਸੰਵਿਧਾਨ ਦੇ ਵਿੱਚ ਸ਼ੁਰੂ 'ਚ ਇੱਕ ਗੱਲ ਲਿਖੀ ਗਈ ਹੈ ਲੋਕ ਰਾਜ ਦੇ ਸੰਬੰਧ ਦੇ ਵਿੱਚ ਕਿ ਜਿਹੜੀ ਸਰਕਾਰ ਹੋਏਗੀ, ਲੋਕਾਂ ਦੁਆਰਾ ਹੋਏਗੀ, ਲੋਕਾਂ ਲਈ ਹੋਏਗੀ ਤੇ ਲੋਕਾਂ ਵਾਸਤੇ ਹੋਏਗੀ। ਅੱਜ ਸਮੁੱਚਾ ਭਾਰਤ ਭਾਰਤ ਦੀਆਂ ਸੜਕਾਂ ਦੇ ਉੱਤੇ ਬੈਠਾ ਹੈ। ਅੱਜ ਜਿਹੜੀ ਲੋਕਾਂ ਦੀ ਸਰਕਾਰ ਕਹਿਣ ਵਾਲੀ ਹੈ, ਉਹ ਗੱਲ ਮੰਨ ਨਹੀਂ ਰਹੀ। ਉਹ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਵਰਤ ਕੇ ਇਹ ਸ਼ਾਂਤਮਈ ਸੰਘਰਸ਼ ਨੂੰ ਫੇਲ ਕਰਨ ਦੇ ਉੱਤੇ ਤੁਲੀ ਹੋਈ ਹੈ। ਮੈਂ ਬੇਨਤੀ ਕਰਾਂ ਕਿ ਅੱਜ ਕਿਸਾਨ ਯੂਨੀਅਨ ਤੇ ਪੰਜਾਬ ਦਾ ਸਮੁੱਚਾ ਵਾਸੀ ਇਸ ਗੱਲ ਲਈ ਵਧਾਈ ਦਾ ਪਾਤਰ ਹੈ, ਇਸ ਗੱਲ ਲਈ ਵਧਾਈ ਦਾ ਪਾਤਰ ਹੈ ਕਿ ਪ੍ਰਧਾਨ ਮੰਤਰੀ ਜਿਹੜਾ ਆਪਣੇ ਆਪ ਨੂੰ ਤਾਨਾਸ਼ਾਹ ਸਮਝਦਾ ਸੀ, ਇਹ ਸਮਝਦਾ ਸੀ ਕਿ ਜਿਹੜੀ ਹਵਾ ਉਹ ਮੇਰੇ ਤੋਂ ਪੁੱਛ ਕੇ ਵਗੇਗੀ। ਅੱਜ ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੇ ਲੋਕਾਂ ਨੇ ਤੇ ਪੰਜਾਬ ਦੇ ਲੋਕਾਂ ਦੇ ਨਾਲ ਰਲ ਕੇ ਸਾਰੇ ਦੇਸ਼ ਦੇ ਕਿਸਾਨਾਂ ਨੇ ਪਹਿਲੀ ਜਿੱਤ ਕਰ ਦਿੱਤੀ, ਮੋਦੀ ਦੀ ਧੌਣ ਚੋਂ ਕਿੱਲਾ ਕੱਢ ਦਿੱਤਾ, ਜਿਹੜਾ ਉਹ ਮੈਂ ਹਰਿਆਣਾ 'ਚ ਸ਼ਾਮਲ ਨਹੀਂ ਹੋਣ ਦੇਵਾਂਗਾ। ਦੂਜੀ ਬੇਨਤੀ ਕਿ ਜਿਹੜੀ ਇਹ ਜੰਗ ਹੈ, ਇਹ ਕਿਸਾਨਾਂ ਤੋਂ ਅੱਗੇ ਵੱਧ ਕੇ, ਕਿਉਂਕਿ ਜੇ ਬਿੱਲਾਂ ਨੂੰ ਲਾਗੂ ਕਰ ਜਾਂਦਾ ਤਾਂ ਦੇਸ਼ ਦੇ ਵਿੱਚ ਇੱਕ ਤਾਨਾਸ਼ਾਹੀ ਰੁਝਾਨ ਹੋ ਜਾਣਾ ਸੀ, ਮੁਲਕਾਂ ਦਾ ਜਮਹੂਰੀਅਤ ਖਤਮ ਹੋ ਜਾਣੀ ਸੀ। ਪੰਜਾਬ ਦੀ ਧਰਤੀ ਤੇ ਖਾਲਸਾ ਪੰਥ ਪਹਿਲੇ ਦਿਨ ਤੋਂ ਹੀ ਰਾਜਾ ਪੋਰਸ ਵੇਲੇ ਤੋਂ, ਸਿਕੰਦਰ ਵੇਲੇ ਤੋਂ ਲੈ ਕੇ ਜੇ ਇਸ ਧਰਤੀ ਤੋਂ ਬਾਹਰਲੇ ਜੋ ਹੁਕਮਰਾਨਾਂ ਨੂੰ ਠੱਲ੍ਹ ਪੈਂਦੀ ਰਹੀ, ਭਾਵੇਂ ਕੋਈ ਅਹਿਮਦ ਸ਼ਾਹ ਅਬਦਾਲੀ ਆਇਆ, ਅੱਜ ਵੀ ਇਹ ਜਮਹੂਰੀਅਤ ਦੀ ਰਾਖੀ ਹੋਣੀ ਹੈ ਤੇ ਇਸ ਸੰਘਰਸ਼ ਦੀ ਜਿੱਤ ਹੋਣੀ ਹੈ। ਤਾਨਾਸ਼ਾਹੀ ਸ਼ਕਤੀਆਂ ਦੀ, ਕਾਰਪੋਰੇਟ ਘਰਾਣਿਆਂ ਦੀ ਜੇ ਹਾਰ ਹੋਣੀ ਹੈ, ਉਹਦੇ ਲਈ ਪੰਜਾਬ ਦੇ ਖਾਲਸਾ ਪੰਥ ਵਧਾਈ ਦਾ ਪਾਤਰ ਹੈ। ਕਿਸਾਨ ਯੂਨੀਅਨਾਂ ਵੀ ਵਧਾਈ ਦੀਆਂ ਪਾਤਰ ਹਨ, ਜਿਨ੍ਹਾਂ ਨੇ ਬੜੇ ਸੋਹਣੇ ਢੰਗ ਨਾਲ, ਸ਼ਾਂਤਮਈ ਢੰਗ ਨਾਲ ਇਹ ਮੋਰਚਾ ਚਲਾਇਆ। ਸਾਡੀ ਜਥੇਬੰਦੀ ਵੱਲੋਂ, ਪੰਥਕ ਜਥੇਬੰਦੀਆਂ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਅਸੀਂ ਬਿਨਾਂ ਸ਼ਰਤ ਜੋ ਕਿਸਾਨ ਯੂਨੀਅਨਾਂ ਫੈਸਲਾ ਕਰਨਗੀਆਂ, ਉਹਦਾ ਸਾਥ ਦੇਵਾਂਗੇ। ਜਿੱਤ ਹੈ ਜਿਹੜੀ ਗੁਰੂ ਦੀ ਕਿਰਪਾ ਨਾਲ ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਲੋਕਾਂ ਨੂੰ, ਸਾਰੇ ਦੇਸ਼ ਦੇ ਲੋਕਾਂ ਨੂੰ ਹੋਣੀ ਹੈ। ਆਓ ਆਪਾਂ ਡਟੇ ਰਹੀਏ। ਇਹਨਾਂ ਲਫ਼ਜ਼ਾਂ ਨਾਲ ਹੀ ਮੈਂ ਫੇਰ ਸਾਰਿਆਂ ਨੂੰ ਵਧਾਈ ਦਿੰਦਾ ਹੋਇਆ ਕਿ ਇੱਕ ਜਿੱਤ ਜਿੱਤ ਲਈ, ਦੂਜੀ ਜਿੱਤ ਹੈ ਜਿਹੜੀ ਉਹ ਸਾਡੇ ਚਰਨਾਂ 'ਚ ਪਈ ਹੈ। ਆਪਾਂ ਆਪਣਾ ਏਕਾ ਰੱਖੀਏ, ਸ਼ਾਂਤਮਈ ਢੰਗ ਨਾਲ ਸੰਘਰਸ਼ ਕਰੀਏ, ਜੋ ਕਿਸਾਨ ਯੂਨੀਅਨਾਂ ਫੈਸਲਾ ਕਰਦੀਆਂ ਹਨ ਉਹਦੇ ਉੱਤੇ ਫੁੱਲ ਚੜਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।